ਗੋਪਾਲੈ ਸੋ ਅਬੈ ਗਹਿ ਲੀਜੈ, ਗੋਪਾਲ ਨੂੰ ਹੁਣੇ ਹੀ ਫੜ ਲਈਏ। ਕੈਦ ਕੀਜੀਐ ਕੈ ਬਦ ਕੀਜੈ, ਕੈਦ ਕਰ ਰੱਖੀਏ ਜਾਂ ਮਾਰ ਦਈਏ। ਤਨਕ ਭਨਕ ਜਬ ਤਿਨ ਸੁਨ ਪਾਈ, ਇਸ ਗੱਲ ਦੀ ਕੁਝ ਭਿਣਕ ਜਦ ਗੋਪਾਲ ਨੂੰ ਪਈ। ਨਿਜ ਦਲ ਜਾਤ ਭਇਓ ਪਟਰਾਈ, ਤਾਂ ਉਹ ਸੂਰਮਾ ਆਪਣੀ ਸੈਨਾ ਵਿੱਚ ਚਲਾ ਗਿਆ। ਮਧੁਭਾਰ ਛੰਦ। ਜਬ ਗਿਓ ਗੋਪਾਲ, ਜਦੋਂ ਗੋਪਾਲ ਚੰਦ ਚਲਾ ਗਿਆ। ਕੁਪਿਓ ਕਿਰਪਾਲ, ਤਦ ਕਿਰਪਾਲ ਕ੍ਰੋਧਿਤ ਹੋਇਆ। ਹਿੰਮਤ ਹੁਸੈਨ, ਹਿੰਮਤ ਕਰਕੇ ਹੁਸੈਨੀ ਵੱਲੋਂ, ਜੋ ਮੈਂ ਲੁਜੈਣ, ਲੜਨ ਲਈ ਤੁਰ ਪਿਆ। ਕਰਕੇ ਗੁਮਾਨ, ਅਹੰਕਾਰ ਕਰਕੇ, ਜੋ ਮੈਂ ਜੁਆਨ, ਸੂਰਮੇ ਚੱਲ ਪਏ। ਵੱਜੇ ਤਬਲ, ਧੌਂਸੇ ਅਤੇ ਨਗਾਰੇ ਵੱਜੇ। ਤੂੰ ਦਬ ਤਬਲ, ਖੂਬ ਵੱਜਣ ਲੱਗੇ। ਬਜੇ ਨਿਸ਼ਾਨ, ਨਗਾਰੇ ਵੱਜਣ ਲੱਗੇ। ਨੱਚੇ ਕਿਕਾਨ, ਘੋੜੇ ਨੱਚਣ ਲੱਗੇ। ਬਾਹੇ ਤੜਾਕ, ਸ਼ਿਸ਼ਤ ਬੰਨ੍ਹ ਕੇ ਤੀਰ ਚਲਾਏ ਜਾਂਦੇ। ਉਠੈ ਕੜਾਕ, ਅਤੇ ਕੜਕੜ ਦੀ ਧੁਨ ਉੱਠਦੀ। ਵਜੇ ਨਿਸੰਗ, ਨਿਸੰਗ ਹੋ ਕੇ ਯੋਧੇ ਧੌਂਸੇ ਵਜਾਉਂਦੇ ਹਨ। ਗਜੇ ਨਿਹੰਗ, ਅਤੇ ਮਹਾਨ ਯੋਧੇ ਨਿਹੰਗ ਗੱਜਦੇ ਹਨ। ਛੁਟੈ ਕਿਰਪਾਲ, ਕਿਰਪਾਨਾਂ ਚੱਲਦੀਆਂ ਹਨ। ਲੇਟੈ ਜੁਆਨ, ਅਤੇ ਯੋਧੇ ਧਰਤੀ ਉੱਤੇ ਲੇਟਦੇ ਹਨ। ਤੁਪਕ ਤੜਾਕ, ਬੰਦੂਕਾਂ ਤੜ ਤੜ ਕਰਦੀਆਂ ਹਨ। ਕੈਬਰ ਕੜਾਕ, ਤੀਰ ਕੜ ਕੜ ਕਰਦੇ ਹਨ। ਸਹਿਥੀ ਸੜਾਕ, ਸਹਿਥੀਆਂ ਸਰਰ ਦੀ ਆਵਾਜ਼ ਨਾਲ ਵੱਜਦੀਆਂ ਹਨ। ਛੋਹੀ ਛੜਾਕ, ਅਤੇ ਛਵੀਆਂ ਛੜ ਛੜ ਕਰਦੀਆਂ ਹਨ। ਗਜੇ ਸੂਬੀਰ, ਸੂਰਬੀਰ ਗੱਜਦੇ ਹਨ। ਬਜੇ ਗਹੀਰ, ਗੰਭੀਰ ਗਰਜ ਕਰਨ ਵਾਲੇ ਨਗਾਰੇ ਵੱਜਦੇ ਹਨ। ਵਿਚਰੇ ਨਿਹੰਗ, ਸੂਰਮੇ ਨਿਹੰਗ ਯੁੱਧ ਭੂਮੀ ਵਿੱਚ ਇੰਜ ਵਿਚਰਦੇ ਹਨ ਜੈਸੇ ਪਲੰਗ, ਜਿਵੇਂ ਬਣ ਵਿੱਚ ਚਿੱਤਰਾ ਫਿਰਦਾ ਹੈ। ਹੁੰਕੇ ਕਿਕਾਨ, ਘੋੜੇ ਹਿਣਕਦੇ ਹਨ। ਧੁੰਕੇ ਨਿਸ਼ਾਨ, ਧੌਂਸੇ ਧੁੱਕਦੇ ਹਨ। ਬਾਹੈ ਤੜਾਕ, ਇੱਕ ਪਾਸਿਓਂ ਸੂਰਮੇ ਤੜ ਤੜ ਕਰਦੇ ਸ਼ਸਤਰ ਚਲਾਉਂਦੇ ਹਨ। ਚੱਲੈ ਚੜਾਕ, ਅਤੇ ਦੂਜੇ ਪਾਸਿਓਂ ਸੂਰਮੇ ਉਹਨਾਂ ਦੇ ਵਾਰਾਂ ਨੂੰ ਚੱਲਦੇ ਹਨ। ਜੂਝੇ ਨਿਹੰਗ, ਯੁੱਧ ਵਿੱਚ ਲੜ ਕੇ ਵੀਰ ਗਤੀ ਪ੍ਰਾਪਤ ਕਰ ਚੁੱਕੇ। ਲਿਟੇ ਮਲੰਗ, ਮਹਾਨ ਯੋਧੇ ਮਲੰਗਾਂ ਵਾਂਗ ਲੇਟ ਪਏ ਹਨ।
ਖੁੱਲੇ ਕਿਸਾਰ, ਉਹਨਾਂ ਦੇ ਵਾਲ ਖੁੱਲੇ ਹਨ। ਜਨ ਜਟਾਧਾਰ, ਮਾਨੋ ਉਹ ਜਟਾਧਾਰੀ ਸਾਧੂ ਹੋਣ। ਗਜੇ ਰਜਿੰਦਰ, ਮਹਾਨ ਰਾਜੇ ਸਜੇ ਹੋਏ ਹਨ। ਗਜੇ ਗਜਿੰਦਰ, ਅਤੇ ਵੱਡੇ ਹਾਥੀ ਗੱਜ ਰਹੇ ਹਨ। ਉਤਰੇ ਖਾਨ, ਉਹਨਾਂ ਉੱਤੋਂ ਖਾਨ ਲੈ ਲੈ ਕਮਾਨ, ਕਮਾਨ ਲੈ ਲੈ ਕੇ ਉਤਰ ਰਹੇ ਹਨ। ਤ੍ਰਿਭੰਗੀ ਛੰਦ। ਕੁਪਿਓ ਕਿਰਪਾਲ ਸੱਜ ਮਰਾਲੰ ਬਾਹਾ ਬਿਸਾਲੰ ਧਰ ਢਾਲੰ। ਕ੍ਰੋਧਿਤ ਕਿਰਪਾਲ ਚੰਦ ਨੇ ਘੋੜੇ ਨੂੰ ਸਜਾਇਆ ਅਤੇ ਵਿਸ਼ਾਲ ਬਾਹਾਂ ਵਿੱਚ ਢਾਲ ਧਾਰਨ ਕੀਤੀ। ਤਾਏ ਸਭ ਸੂਰੰ ਰੂਪ ਕਰੂਰੰ ਚਮਕਤ ਨੂਰੰ ਮੁਖ ਲਾਲੰ। ਸਾਰੇ ਸੂਰਮੇ ਹਮਲਾ ਕਰਨ ਲਈ ਅੱਗੇ ਵੱਧਦੇ ਹਨ। ਉਹਨਾਂ ਦਾ ਰੂਪ ਭਿਆਨਕ ਹੈ ਅਤੇ ਉਹਨਾਂ ਦੇ ਲਾਲ ਮੂੰਹਾਂ ਉੱਤੇ ਨੂਰ ਚਮਕਦਾ ਹੈ। ਲੈ ਲੈ ਸੋ ਕਿਰਪਾਨੰ ਬਾਨ ਕਮਾਨੰ ਸਜੇ ਜੁਆਨੰ ਤਨ ਤਨ ਤਨ। ਕਿਰਪਾਨਾਂ ਲੈ ਕੇ ਤੀਰ ਕਮਾਨਾਂ ਨੂੰ ਸਜਾ ਕੇ ਗੁਸੈਲੇ ਜਵਾਨ ਰਨ ਰੰਗ ਕਲੋਲੰ ਮਾਰ ਹੀ ਬੋਲੰ ਜਨ ਗੱਜ ਡੋਲੰ ਬਨ ਮਤੰ। ਰਣ ਭੂਮੀ ਵਿੱਚ ਕਲੋਲ ਕਰਦੇ ਹਨ ਅਤੇ ਮੂੰਹ ਵਿੱਚੋਂ ਮਾਰੋ ਮਾਰੋ ਹੀ ਬੋਲਦੇ ਹਨ, ਮਾਨੋ ਮਸਤ ਹਾਥੀ ਬਣ ਵਿੱਚ ਡੋਲਦੇ ਹੋਣ। ਭੁਯੰਗ ਛੰਦ। ਤਬੈ ਕੋਪੀਆਂ ਕਾਂਗੜੇਸਿਆਂ ਕੜੋਚੰ। ਤਦੋਂ ਕਾਂਗੜੇ ਦਾ ਰਾਜਾ ਕਿਰਪਾਲ ਚੰਦ ਕਟੋਚ ਕ੍ਰੋਧਵਾਨ ਹੋਇਆ। ਮੁਖੰ ਰਕਤ ਨੈਣੰ ਤਜੇ ਸਰਬ ਸੋਚੰ। ਉਸ ਦਾ ਮੂੰਹ ਅਤੇ ਅੱਖਾਂ ਲਾਲ ਹੋ ਗਈਆਂ ਅਤੇ ਉਸਨੇ ਸਭ ਪ੍ਰਕਾਰ ਦੀ ਸੋਚ ਛੱਡ ਦਿੱਤੀ। ਉੱਤੇ ਉੱਠਿਆਂ ਖਾਨ ਖੇਤੀਆਂ ਖਤੰਗੰ। ਉਧਰੋਂ ਹੁਸੈਨੀ ਦੇ ਸਾਥੀ ਪਠਾਨ ਮੈਦਾਨੇ ਜੰਗ ਵਿੱਚ ਤੀਰ ਲੈ ਕੇ ਖੜੋਤੇ ਹੋਏ ਹਨ। ਮਨੋ ਬਿਹਚਰੈ ਮਾਸ ਹੇਤੰ ਪੀਲੰਗੰ। ਮਾਨੋ ਮਾਸ ਲਈ ਚਿਤਰੇ ਫਿਰਦੇ ਹੋਣ। ਬੱਜੀ ਭੇਰ ਪੁੰਕਾਰ ਤੀਰੰਗ ਤੜਕੇ। ਭੇਰੀਆਂ ਭੂ ਭੂ ਕਰਕੇ ਵੱਜਦੀਆਂ ਹਨ, ਤੀਰ ਤੜ ਤੜ ਕਰਦੇ ਹਨ। ਮਿਲੈ ਹੱਥ ਬਖੰ ਕਿਰਪਾਲੰ ਕੜਕੇ। ਕਈ ਸੂਰਮੇ ਗੁੱਥਮ ਗੁੱਥਾ ਹਨ ਅਤੇ ਕਿਤੇ ਤਲਵਾਰਾਂ ਕੜਕ ਰਹੀਆਂ ਹਨ। ਬਜੇ ਜੰਗ ਨਿਸ਼ਾਨ ਕਥੇ ਕਥੀਰੰ। ਕਿਤੇ ਜੰਗ ਵਿੱਚ ਧੌਂਸੇ ਵੱਜਦੇ ਹਨ ਅਤੇ ਕਿਤੇ ਢਾਡੀ ਵਾਰਾਂ ਗਾਉਂਦੇ ਹਨ। ਫਿਰੈ ਰੁੰਡ ਮੁੰਡੰ ਤਨੰ ਤਛ ਤੀਰੰ। ਕਿਤੇ ਧੜ ਅਤੇ ਸਿਰ ਅਤੇ ਕਿਤੇ ਤੀਰਾਂ ਨਾਲ ਪੱਛੇ ਹੋਏ ਸਰੀਰ ਫਿਰਦੇ ਹਨ। ਉਠੈ ਟੋਪ ਟੁੰਕੰ ਗੁਰਜੈ ਪ੍ਰਹਾਰੇ।
ਕਿਤੇ ਟੋਪਾਂ ਉੱਤੇ ਗੁਰਜਾਂ ਦੇ ਵਾਰ ਨਾਲ ਟਕ ਟਕ ਦੀ ਆਵਾਜ਼ ਉੱਠਦੀ ਹੈ। ਰੁਲੈ ਲੁੱਥ ਜੁੱਥੰ ਗਿਰੇ ਬੀਰ ਮਾਰੇ। ਕਿਤੇ ਲੋਥਾਂ ਦੇ ਢੇਰ ਰੁਲਦੇ ਹਨ ਅਤੇ ਕਿਤੇ ਮਾਰੇ ਹੋਏ ਯੁੱਧ ਵੀਰ ਡਿੱਗੇ ਪਏ ਹਨ। ਪਰੇ ਕਤੀਆਂ ਘਾਤ ਨਿਰਘਾਤ ਬੀਰੰ। ਕਿਤੇ ਪਤਲੀਆਂ ਤਲਵਾਰਾਂ ਦੀਆਂ ਲਗਾਤਾਰ ਸੱਟਾਂ ਨਾਲ ਸੂਰਵੀਰਾਂ ਦੇ ਸਰੀਰਾਂ ਉੱਤੇ ਜ਼ਖਮ ਲੱਗੇ ਹੋਏ ਹਨ। ਫਿਰੈ ਰੁੰਡ ਮੁੰਡਨ ਤਨੰ ਧੱਚ ਤੀਰੰ। ਕਿਤੇ ਧੜ ਅਤੇ ਸਿਰ ਅਤੇ ਤੀਰਾਂ ਨਾਲ ਪੱਛੇ ਹੋਏ ਸਰੀਰ ਫਿਰਦੇ ਹਨ। ਬਹੀ ਬਾਹੋ ਆਘਾਤ ਨਿਰਘਾਤ ਬਾਣੰ। ਬਾਹਾਂ ਦੇ ਝਟਕਿਆਂ ਨਾਲ ਲਗਾਤਾਰ ਤੀਰ ਚੱਲ ਰਹੇ ਹਨ। ਉਠੇ ਨਦ ਨਾਦੰ ਕੜਕੇ ਕਿਰਪਾਨੰ। ਤਲਵਾਰਾਂ ਦੇ ਚੱਲਣ ਨਾਲ ਕੜ ਕੜ ਦੇ ਗੰਭੀਰ ਨਾਦ ਉੱਠ ਰਹੇ ਹਨ। ਛਕੇ ਛੋਪ ਛਤਰ ਤਜੈ ਬਾਣ ਰਾਜੀ। ਕ੍ਰੋਧਿਤ ਸੂਰਮੇ ਤੀਰਾਂ ਦੀਆਂ ਲੜੀਆਂ ਛੱਡ ਰਹੇ ਹਨ। ਬਹੇ ਜਾਹੇ ਖਾਲੀ ਫਿਰੈ ਛੂਛ ਤਾਜੀ। ਜਿਨ੍ਹਾਂ ਨੂੰ ਤੀਰ ਲੱਗਦੇ ਹਨ, ਉਹਨਾਂ ਦੇ ਘੋੜੇ ਸਵਾਰਾਂ ਤੋਂ ਸੱਖਣੇ ਫਿਰਦੇ ਹਨ। ਜੁਟੇ ਆਪ ਮੈਂ ਬੀਰ ਬੀਰੰ ਜੁਝਾਰੇ। ਕਿਤੇ ਆਪਸ ਵਿੱਚ ਸੂਰਮੇ ਗੁੱਥਮ ਗੁੱਥਾ ਹਨ। ਮਨੋ ਗੱਜ ਜੁਟੇ ਦੰਤਾਰੇ ਦੰਤਾਰੇ। ਮਾਨੋ ਵੱਡੇ ਦੰਦਾਂ ਵਾਲੇ ਹਾਥੀ ਆਪਸ ਵਿੱਚ ਉਲਝੇ ਹੋਣ। ਕਿਦੋ ਸਿੰਘ ਸੋ ਸਾਰਦੂਲੰ ਅਰੂਜੇ। ਜਿਵੇਂ ਸ਼ੇਰ ਨਾਲ ਸ਼ੇਰ ਭਿੜਦਾ ਹੋਵੇ। ਤਿਸੀ ਭਾਂਤ ਕਿਰਪਾਲ ਗੋਪਾਲ ਜੂਝੇ। ਉਸ ਤਰ੍ਹਾਂ ਕਿਰਪਾਲ ਚੰਦ ਅਤੇ ਗੋਪਾਲ ਚੰਦ ਆਪਸ ਵਿੱਚ ਜੂਝ ਰਹੇ ਸਨ। ਹਰੀ ਸਿੰਘ ਧਾਇਓ ਤਹਾਂ ਏਕ ਬੀਰੰ। ਤਦੋਂ ਹੁਸੈਨੀ ਦਲ ਦਾ ਹਰੀ ਸਿੰਘ ਯੋਧਾ ਧਾਵਾ ਕਰਕੇ ਆਇਆ। ਸਹੇ ਦੇਹ ਆਪੰ ਭਲੀ ਭਾਂਤ ਤੀਰੰ। ਉਸਨੇ ਆਪਣੇ ਸਰੀਰ ਉੱਤੇ ਤੀਰਾਂ ਦੀ ਬੌਛਾੜ ਚੰਗੀ ਤਰ੍ਹਾਂ ਸਹੀ। ਮਹਾਕੋਪ ਕੈ ਬੀਰ ਬ੍ਰਿਦੰ ਸੰਘਾਰੇ। ਉਸਨੇ ਕ੍ਰੋਧ ਕਰਕੇ ਬਹੁਤ ਸੂਰਮੇ ਮਾਰ ਦਿੱਤੇ। ਵੱਡੋ ਜੁੱਧ ਕੈ ਦੇਵ ਲੋਕੰ ਪਧਾਰੇ। ਅਤੇ ਬਹੁਤ ਤਕੜਾ ਯੁੱਧ ਕਰਕੇ ਸਵਰਗ ਚਲਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।